ਰਣਾਰਸ਼ਪਾਲ ਸਿੰਘ ਹੈ ਜੀ 77 ਕਿਸਾਨ ਮਦੂਰਸ਼ਿਕਸ਼ ਕਮੇਟੀ ਵੇਖੋ ਜੀ ਇਹ ਪਿਛਲੇ ਹਫਤੇ ਵੀ ਜਿਹੜਾ ਸੀ ਤਰਨਾ ਲਗਾਇਆ ਗਿਆ ਸੀ ਤੇ ਸਾਨੂੰ ਐਸਡੀ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਜਿਹੜੇ ਵੀ ਖਰਾਬੇ ਜਿਹੜੇ ਆ ਰਹਿੰਦੇ ਆ ਉਹ ਹਰ ਇੱਕ ਦੇ ਖਾਤਿਆਂ ਵਿੱਚ ਪਾਏ ਜਾਣਗੇ ਕੁਝ ਜਿਹੜੇ ਖਰਾਬੇ ਸੀ ਕਿ ਮਤਲਬ ਥੋੜੇ ਬੱਤੇ ਜਿਹੜੇ ਰਹਿ ਗਏ ਸੀ ਉਹ ਵੀ ਜਿਹੜਾ ਉਹ ਸਾਰੇ ਖਾਤਿਆਂ 'ਚ ਪਾਏ ਜਾਣਗੇ ਪਰ ਜਿਹੜੇ ਆ ਇੱਥੇ ਮਾਲ ਭਾਗ ਦੇ ਪਟਵਾਰੀ ਆ ਉਹਨਾਂ ਵੱਲੋਂ ਕਿਸਾਨਾਂ ਵੱਲੋਂ ਸਾਨੂੰ ਬਹੁਤ ਹੀ ਵੱਡੀਆਂ ਸ਼ਿਕਾਇਤਾਂ ਆ ਰਹੀਆਂ ਵਾ ਕਿ ਉਹ ਖਰਾਬੇ ਪਾਉਣ ਵਾਸਤੇ ਜਿਹੜਾ ਵਾ ਉਹ ਪੈਸਿਆਂ ਦੀ ਮੰਗ ਕਰ ਰਿਹਾ ਵਾ ਘਰ ਭੇਜ ਪੜਵਾਰੀ ਆ ਕੋਈ ਉਹ ਜਿਹੜਾ ਵਾ ਖਰਾਬਾ ਪਾਉਣ ਵਾਸਤੇ ਜਾਂ ਇੰਤਕਾਲ ਕਰਨ ਵਾਸਤੇ ਇਹ ਜਿਹੜਾ ਵਾ ਉਹ ਪੈਸੇ ਦੀ ਮੰਗ ਕਰਨ ਦਾ ਕਰਦਾ ਵਾ ਇਹ ਇੱਕ ਆਲੀ ਕਲਾਂ ਤੋਂ ਇੰਦਰਜੀਤ ਕੌਰ ਵਾਈਫ ਆ ਰੰਜੋਤ ਸਿੰਘ ਉਹਨਾਂ ਦਾ ਕੋਈ ਬੱਤੀ ਕਰਾਣਾਂ ਦਾ ਖਰਾਬਾ ਸੀ ਉਹਦੇ ਵਾਸਤੇ ਉਹਨੇ ਪੈਸਿਆਂ ਦੀ ਜਿਹੜੀ ਮੰਗ ਕੀਤੀ ਆ ਇਦਾਂ ਹੀ ਉਹਦਾ ਇੰਤਕਾਲ ਰਹਿੰਦਾ ਸੀ ਉਹਦਾ ਇੰਤਕਾਲ ਦੇ ਪਹਿਲਾਂ ਉਹਨਾਂ ਪੈਸੇ ਵੀ ਉਹਨਾਂ ਤੋਂ ਮੰਗੇ ਉਹਨਾਂ ਦੇ ਦਿੱਤੇ ਤੇ ਫਿਰ ਵੀ ਜਿਹੜਾ ਇੰਤਕਾਲ ਨਹੀਂ ਕੀਤਾ ਦੁਬਾਰਾ ਫਿਰ ਜਿਹੜਾ ਉਹ ਪੈਸਿਆਂ ਦੀ ਮੰਗ ਕਰ ਰਿਆ ਪਰ ਜਿਹੜਾ ਵਾ ਉਹ ਖਰਾਬਾ ਵੀ ਉਹਨਾਂ ਦੇ ਖਾਤਿਆਂ 'ਚ ਨਹੀਂ ਪਾਰਿਆ ਉਲਟਾ ਤੇ ਅਸੀਂ ਜਿਹੜਾ ਵਾ ਉਹ ਮਤਲਬ ਕਹਿਣਾ ਚਾਹੁੰਦੇ ਆ ਕਿ ਇਦਾਂ ਦਾ ਜਿਹੜਾ ਕੰਮ ਆ ਕਚਰੀ ਵਿੱਚ ਨਾ ਕੀਤਾ ਜਾਵੇ ਜੇ ਉਹਨੂੰ ਪਰਿਵਾਰੀ ਨੂੰ ਜਿਹੜਾ ਬਹੁਤ ਸਸਪੈਂਡ ਕੀਤਾ ਜਾਵੇ ਨਹੀਂ ਤਾਂ ਫਿਰ ਅਸੀਂ ਕੋਈ ਵੱਡਾ ਜਿਹੜਾ ਸੰਘਰਸ਼ ਆ ਉਹ ਵੱਡਾਂਗੇ ਤੇ ਉਹ ਜਿਹੜਾ ਪੈਸਾ ਦੀ ਮੰਗ ਕਰ ਰਿਹਾ ਉਹ ਬਹੁਤ ਗਲਤ ਹੋ ਰਿਹਾ ਵਾ ਜਿਹੜਾ ਪਹਿਲਾਂ ਹੀ ਨੁਕਸਾਨ ਬਹੁਤ ਹੋਇਆ ਤੇ ਖਰਾਬਿਆਂ ਦੇ ਉਲਟਾ ਜਿਹੜਾ ਪੈਸੇ ਮੰਗਣੇ ਉਹ ਬਿਲਕੁਲ ਵੀ ਜਿਹੜਾ ਜਾਇਜ਼ ਨਹੀਂ ਆ ਅਸੀਂ ਇੱਥੇ ਜਿਹੜਾ ਵਾ ਕਿਸਾਨਾਂ ਦੋਸ਼ਕਸ਼ ਕਮੇਟੀ ਵੱਲੋਂ ਨਹੀਂ ਚੱਲਣ ਦੇਵਾਂਗੇ ਇਦਾਂ ਦੀ ਲੁੱਟ ਜਿਹੜੀ ਉਹ ਨਹੀਂ ਚੱਲਣ ਦੇਵਾਂਗੇ ਅਸੀਂ ਜਿਹੜੀ ਆ ਉਹ ਕੱਲ ਤੋਂ ਜਿਹੜੀ ਵੱਡੀ ਕਾਰਵਾਈ ਜਿਹੜੀ ਉਹ ਕਰਾਂਗੇ ਜੇ ਇਹਨਾਂ ਦਾ ਇਹਨਾਂ ਨੂੰ ਨਾਸਪੈਂਡ ਕੀਤਾ ਗਿਆ ਜਾਂ ਕੋਈ ਨਾ ਹੱਲ ਕੀਤਾ ਗਿਆ ਕਿੰਨੇ ਕੁ ਪੈਸੇ ਦੀ ਮੰਗ ਕਰ ਰਿਹਾ ਜਾਂ ਤੁਸੀਂ ਆਪ ਦੀ ਮਰਜ਼ੀ ਅਨੁਸਾਰ ਜਿ ਦਿੱਤੇ ਜਾਂ ਖੁਦ ਮੰਗ ਕਰ ਰਿਹਾ ਹੈਗਾ ਵਾ ਦੇਖੋ ਜੀ ਉਹ ਖੁਦ ਮੰਗ ਕਰ ਰਿਹਾ ਵਾ ਜਿੰਨੀਆਂ ਵੀ ਦੀਆਂ ਸ਼ਿਕਾਇਤਾਂ ਆਈਆਂ ਬਾਉਪੁਰ ਪਿੰਡਾਲੀ ਕਲਾਂ ਗੁੱਦੇ ਆਲੀ ਕਲਾਂ ਦੇ ਬੰਦੇ ਆ ਤੇ ਗੁੱਦੇ ਦੀ ਜ਼ਮੀਨ ਆ ਉਹਨਾਂ ਦੇ ਕੋਲੋਂ ਜਿਹੜਾ ਵਾ ਇਹ ਪੈਸਿਆਂ ਦੀ ਜਿਹੜੀ ਉਹ ਮੰਗ ਕਰ ਰਿਹਾ ਵਾ ਖਰਾਬ ਹੈ ਵਾਸਤੇ ਕੋਈ ਮਤਲਬ ਮਤਲਬ ਕਹਿੰਦਾ ਕਿ ਪੈਸੇ ਤੁਸੀਂ ਦੋਵੋਗੇ ਤਾਂ ਫਿਰ ਤੁਹਾਡੇ ਖਾਤੇ ਖਰਾਬਾ ਪਾਊਗਾ ਅਸੀਂ ਕਾਰਵਾਈ ਦੀ ਮੰਗ ਕਰਨਾ ਅਸੀਂ ਕਾਰਵਾਈ ਦੀ ਮੰਗ ਕਰਨਾ ਚਾਹੁੰਦੇ ਆ ਕਿ ਇਹਨੂੰ ਸਸਪੈਂਡ ਕੀਤਾ ਜਾਵੇ ਨਹੀਂ ਤਾਂ ਇਹੋ ਜਿਹੇ ਜਿਹੜੇ ਸ਼ਖਸ਼ਾ ਉਹ ਜਿਹੜਾ ਉਹ ਆਲਾ ਭੇਖ ਜਿਹੜਾ ਉਹ ਖਰਾਬ ਕਰ ਰਹੇ ਆ ਕਿਉਂਕਿ ਲੋਕਾਂ ਦੇ ਪਹਿਲਾਂ ਹੀ ਬਹੁਤ ਨੁਕਸਾਨ ਹੋਏ ਆ ਹੜ ਦੇ ਨਾਲ ਜਿਹੜਾ ਵਾ ਜ਼ਮੀਨਾਂ ਖਰਾਬ ਹੋ ਗਈਆਂ ਤੇ ਫਸਲਾਂ ਮਾਰੀਆਂ ਗਈਆਂ ਉਲਟਾ ਇਹੋ ਜਿਹੇ ਜਿਹੜੇ ਆ ਪਟਵਾਰੀ ਆ ਉਹ ਲੋਕਾਂ ਤੋਂ ਪੈਸੇ ਜਿਹੜੀ ਮੰਗ ਕਰਦੇ ਆ ਇਹੋ ਜਿਹੇ ਜਿਹੜੇ ਬੰਦੇ ਸਸਪੈਂਡ ਹੀ ਕੀਤੇ ਜਾਣੇ ਚਾਹੀਦੇ ਆ ਅਜਰਤ ਕਿਸਾਨ ਅੱਜ ਪਹੁੰਚੇ ਨੇ ਕਿ ਪਟਵਾਰੀ ਗੁਰਪ੍ਰੀਤ ਸਿੰਘ ਦੀ ਸ਼ਿਕਾਇਤ ਲੈ ਕੇ ਪਹੁੰਚੇ ਨੇ ਕਹਿੰਦੇ ਨੇ ਕਿ ਪੈਸੇ ਮੰਗੇ ਜਾ ਰਹੇ ਨੇ ਤਾਂ ਹੋਰ ਜਿਹੜਾ ਕਿ ਉਹਨਾਂ ਨੂੰ ਖੱਜਲ ਖਰਾਬ ਵੀ ਕੀਤਾ ਜਾ ਰਿਹਾ ਕਾਫੀ ਸਮੇ ਤੋਂ ਔਰ ਜਿਹੜਾ ਮਿਸਬੋਰਡਿੰਗ ਜਿਹੜੀ ਉਹ ਯੂਜ਼ ਕੀਤੀ ਜਾ ਰਹੀ ਉਹ ਠੀਕ ਨਹੀਂ ਇਸ ਸਬੰਧ ਦੇ ਵਿੱਚ ਮੇਰੇ ਹੁਣੇ ਧਿਆਨ ਵਿੱਚ ਆਇਆ ਵਾ ਮੈਂ ਪਟਵਾਰੀ ਨੂੰ ਬੁਲਾਇਆ ਵੀ ਆ ਹੁਣ ਪਰ ਆਪਾਂ ਇਹਨਾਂ ਨੂੰ ਜ਼ਿਆਦਾ ਦੇਰ ਨਹੀਂ ਆਪਾਂ ਡੇਲੇ ਕਰ ਸਕਦੇ ਆਪਾਂ ਉਹਦੇ ਦੇ ਖਿਲਾਫ ਜਿਹੜੇ ਕਾਗਜ਼ ਦੇ ਕੇ ਜਾਊਏ ਸੀ ਉਹਦੇ ਉੱਤੇ ਬੰਦੀ ਕਾਰਵਾਈ ਕਰਾਂਗੇ ਜਿਹੜੀ ਹੈ ਜੋ ਉਹਦੇ ਅਨੁਸ਼ਾਸਨੀ ਕਾਰਵਾਈ ਹੈ ਉਹਦੇ ਖਿਲਾਫ ਜਿਹੜੀ ਅਮਲ ਵਿੱਚ ਉਹਦੇ ਕੋ ਲੰਬੇ ਸਮੇਂ ਦਾ ਸਬਰ ਦਾਸ਼ ਨਹੀਂ ਕੀਤਾ ਜਾਊਗਾ ਵੀ ਜੇ ਅਸੀਂ ਆਮ ਜਨਤਾ ਦੇ ਸੇਵਕ ਹੈਗੇ ਆਂ ਦਾ ਸਾਨੂੰ ਸੇਵਾ ਦੇ ਲਈ ਇੱਥੇ ਸਾਡਾ ਨਾਮ ਹੈਗੇ ਆਂ ਸਾਨੂੰ ਜੇ ਕਿਸੇ ਨੂੰ ਸੇਵਾ ਦੇ ਕਰਨ ਦੇ ਵਿੱਚ ਕੋਈ ਔਮਤਾ ਹੀ ਆਂਦੀ ਆ ਤੁਹਾਨੂੰ ਉਹਦੇ ਖਿਲਾਫ ਉਹਨੇ ਸੁਧਾਰ ਲਈ ਉਹਦੀ ਕਾਰਵਾਈ ਕਰਨੀ ਜ਼ਰੂਰੀ ਫਿਰ ਕੀਤੀ ਜਾਊਗੀ ਕਿਸਾਨਾਂ ਦੇ ਕਹਿਣ ਮੁਤਾਬਕ ਜੋ ਸ਼ਿਕਾਇਤ ਉਹਨਾਂ ਦੀ ਹੈਗੀ ਆਂ ਅਗਰ ਪਟਵਾਰੀ ਦੋਸ਼ੀ ਪਾਇਆ ਜਾਂਦਾ ਤਾਂ ਕਿਸ ਤਰੀਕੇ ਦੀ ਜਿਹੜੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਵੇ ਜੋ ਵੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਨੂਲ ਹੈਗੀਆਂ ਆ ਸ ਜੋ ਸਜ਼ਾਵਾਂ ਹੈਗੀਆਂ ਉਹਦੇ ਹਿਸਾਬ ਨਾਲ ਕਾਰਵਾਈ ਕਰਨ ਲਈ ਅਸੀਂ ਲਿਖ ਕੇ ਲਿਖਾਂਗੇ ਕਿਸਾਨਾਂ ਦੀ ਮੰਗ ਇਹ ਵਾ ਕਿ ਉਹਨੂੰ ਸਸਪੈਂਡ ਜਿਹੜਾ ਜੋ ਅਧਿਕਾਰੀਆਂ ਨੂੰ ਉਹ ਤਾਂ ਹੁਣ ਦੇਖੋ ਸਾਡੇ ਕੋਲ ਕਾਗਜ਼ ਆਇਆ ਸੀ ਉਹਨੂੰ ਪੁੱਛਾਂਗੇ ਸਾਰੀ ਡਿਟੇਲ ਲਵਾਂਗੇ ਉਹਦੇ ਤੋਂ ਬਾਅਦ ਅਸੀਂ ਬੰਦੀ ਕਾਰਵਾਈ ਕਰਨ ਲਈ ਅ ਕਹਤਾਂ ਹਾਂ ਕਿ ਤੇ ਦਫ਼ਤਰ ਪੜਾਇਆ ਕਿ ਨਾ ਜੀ ਕਿਹਾ ਕੋਈ ਕੋਈ ਜੀ ਗਰਮ ਤੇ ਤਸੀਲ ਦੇ ਪਹਿਲੇ ਜਿਹੜੀਆਂ ਕੋਈ ਆਈਆਂ ਮੇਰੇ ਧਿਆਨ ਚ ਤਾਂ ਨਹੀਂ ਆਈਆਂ ਮੇਰੇ ਹੁੰਦੀਆਂ ਆਈਆਂ ਹੁੰਦੀਆਂ ਤਾਂ ਮੈਂ ਕਾਰਵਾਈ ਜਰੂਰ ਕਰਦਾ ਉਹਨਾਂ ਦੇ ਤੇ ਠੀਕ ਹੈ ਹੁਣ ਮੌਕੇ ਤੇ ਪਟਵਾਰੀ ਨੂੰ ਬੁਲਾਇਆ ਗਿਆ ਮੌਕੇ ਨੂੰ ਬੁਲਾਇਆ ਪਟਵਾਰੀ ਨੂੰ ਹੁਣ ਮੇਰੇ ਦਫ਼ਤਰ ਆਉ ਉਹ ਫੀਲਡ 'ਚ ਹੈਗਾ ਉਹਨੂੰ ਫੋਨ ਕਰਾਇਆ ਗਿਆ ਸੀ ਉਹ ਕਹਿੰਦਾ ਮੈਂ ਤਲਵੰਡੀ ਚੋਧਰੀ ਆ ਮੈਂ ਠੀਕ ਹੈ ਜੀ ਉਹਨੂੰ ਕਿਹਾ ਸੀ ਆਓ ਜੇ ਆ ਜਾਂਦਾ ਹੁਣ ਇਹ ਸਾਡੇ ਖੜੇ ਖੜੇ ਆ ਜੂ ਹੁਣ ਇਹਦੇ ਉਹਨੂੰ ਪੁੱਛ ਲੈਣੇ ਵੀ ਹਾਂ ਦੱਸ ਵੀ ਤੂੰ ਕੀ ਕਹਿਣਾ ਚਾਹੁੰਦਾ ਇਸ ਬਾਰੇ ਜਿਹੜੀ ਤੇਰੇ ਸ਼ਿਕਾਇਤ ਹੈ ਜੀ ਪਹਿਲਾ ਨੰਬਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਆਮ ਹੁੰਦਾ ਜਦੋਂ ਕੋਈ ਬੰਦਾ ਬੋਲੇ ਨਾ ਉਹ ਕਹਿਣਾ ਹੁੰਦਾ ਵੀ ਖਰੇ ਸਰਕਾਰ ਵਿਰੋਧੀ ਕਰਕੇ ਸ਼ਿਕਾਇਤ ਲਾਉਂਦਾ ਮੈਂ ਤੁਹਾਨੂੰ ਇੱਥੇ ਦੱਸ ਦੇਣਾ ਮੀਡੀਆ ਦੇ ਵਿੱਚ ਵੀ ਮੈਂ ਇਹ ਸਹੀ ਪੁੱਛਾਂ ਤੇ ਆਮ ਆਦਾਲਤੀ ਨਾਲ ਸਹਿਮਤ ਬੰਦਾ ਸਾਂ ਜੇ ਬੰਦਾ ਹੁੰਦਾ ਵੀ ਖਰੇ ਝੂਠ ਬੋਲਦਾ ਸਰਕਾਰ ਵਿਰੋਧੀ ਆ ਮੇਰੀ ਨਜ਼ਦੀਕ ਹੀ ਆ ਪਰ ਮੇਰੇ ਇੱਥੇ ਇੱਕ ਇੰਤਕਾਲ ਸੀਗੇ ਇੰਤਕਾਲ ਹੋਇਆ ਦਰਜ ਹੋਇਆ ਨੂੰ ਘੱਟੋ ਘੱਟ ਸਾਲ ਡੇਢ ਹੋ ਗਿਆ ਇਸ ਆਈ ਜਾਂਦੇ ਆ 5000 ਰੁਪਏ ਨਗਦ ਲੈ ਆਇਆ ਹੁਣ ਉਹ ਪੇਸ ਆ ਜਾਂਦੇ ਮੈਨੂੰ ਘੱਟੋ ਘੱਟ ਵੀ ਮੈਨੂੰ 20 ਢੇੜੇ ਮਾਰਨੇ ਪਏ ਗਰਪੇਸ਼ ਸਿੰਘ ਪਟਵਾਰੀ ਵਾਲੇ ਗੁੱddeਪਿੰਡ ਦਾ ਪਟਵਾਰੀ ਆ ਉਹ ਆਂਦਾ ਵੀ 5000 ਰੁਪਏ ਹੋਰ ਦੇਵੇਂਗਾ ਤੇ ਹੁਣੇ ਦੋ ਦੋ ਆ ਇੰਤਕਾਲ ਉਹ ਐਂ ਢੇੜੇ ਮਾਰਦਾ ਰਿਹਾ 5000 ਰੁਪਏ ਵੀ ਦੇ ਗਿਆ ਕਿ ਕਾਤੋਂ ਕਿਸੇ ਕਾਰ ਕਰ ਨਹੀਂ ਕਾਤੋਂ ਢੇੜਾ ਮਾਰਨਾ ਕਾਤੋਂ ਪਰੇਸ਼ਾਨੀ ਖੇਲੀ ਇਹਨੂੰ ਇੰਨੇ ਬੱਲੇ ਕਹਿਣਾ 5000 ਕਿਸ ਚੀਜ਼ ਦਾ ਲਿਆ ਵਾ ਇੰਤਕਾਲਾਂ ਦਾ ਇੰਤਕਾਲਾਂ ਦਾ ਇੰਤਕਾਲਾਂ ਦਾ ਕਹਿ ਕੇ ਲਿਆ ਅੱਛਾ ਉਸ ਤੋਂ ਬਾਅਦ ਇੱਕ ਮੇਰਾ ਗੁੱddeਪਿੰਡ ਦੇ ਵਿੱਚ ਜ਼ਮੀਨ ਅਸੀਂ ਰਜਿਸਟਰੀ ਕਰਾਈ ਸੀ ਉਹਦਾ ਇੰਤਕਾਲ ਵੀ ਹੋ ਜਾਵਾ ਉਹਦਾ ਖਰਾਬਾ ਇਹਨਾਂ ਨਹੀਂ ਬਣਿਆ ਮੈਂ ਕਿਹਾ ਹਾਂ ਕਿ ਵੀ ਉਹ ਮੇਰੇ ਚਾਰ ਕਿਲੇ ਜ਼ਮੀਨ ਤੇਰੇ ਹੱਥਾਂ ਦਾ ਇੰਤਕਾਲ ਹੋਇਆ ਖਰਾਬਾ ਕੋ ਨਹੀਂ ਬਣਿਆ ਆਂਦਾ ਯਾਰ ਉਹ ਗਲਤੀ ਨਾਲ ਪਹਿਲੇ ਬੰਦੇ ਦਾ ਬਣ ਗਿਆ ਮੈਂ ਪੇਮੈਂਟ ਰਕਾ ਦਨਾ ਮੇ ਆ ਵੀ ਉਹ ਤੇਰੀ ਡਿਊਟੀ ਆ ਜਦੋਂ ਇੰਤਕਾਲ ਹੋਇਆ ਕੋ ਨਹੀਂ ਬਣਿਆ ਮੈਨੂੰ ਵੀ ਇਹਨੇ ਕਹਿਦਾ ਵੀ ਮੈਂ ਪੇਮੈਂਟ ਰਕਾ ਦਨਾ ਪਰ ਟੋ ਘਟ ਮੇਰੇ 50 ਗੇਰੇ ਕਦੀ ਬੈਂਕ ਕਦੀ ਪਟਵਾਰੀ ਕੋ ਕਦੀ ਬੈਂਕ ਵੀ ਜੇ ਬੈਂਕ ਜਾਇਦਾ ਹਾਂ ਤਾਂ ਮੇਰੇ ਕੋ ਲਿਸਟ ਨਹੀਂ ਹੈ ਤੇ ਮੈਂ ਤਾਂ ਖਰਾਬਾ ਕਹਦਾ ਦੇ ਦਾਂ ਇਹਦੇ ਕੋਈ ਜਾਇਦਾ ਹਾਂ ਦਾ ਬੈਂਕ ਪਤਾ ਕਰੋ ਅੱਕ ਕੇ ਮੈਂ ਕਿਹਾ ਯਾਰ ਬਡਵਾਰ ਸਾਹਿਬ ਤੁਹਾਨੂੰ ਵਿਖਾਓ ਕੋਈ ਜੇ ਜਾ ਕੇ ਉਹਨਾਂ ਨੂੰ ਵਿਖਾਈਏ ਵੀ ਕਿੱਥੇ ਤੋਂ ਹਮਰਾਇਆ ਕਿੱਥੇ ਲਿਖਤ 'ਚ ਨਾਮ ਆ। ਆਂਦਾ ਵੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਜਾ ਕੇ ਕਨਗੁਰੂ ਪੁੱਛ ਲੋ। ਮੈਂ ਕਿਹਾ ਯਾਰ ਕਨਗੁਰੂ ਅਟਵਾਰੀ ਮੋਢ ਵਿਖਾਵੇ ਵੀ ਆਹ ਲਿਖਤ 'ਚ ਮੇਰਾ ਨਾਮ ਪਿਆ ਸੀ ਕਨਗੁਰੂ ਨੂੰ ਖਾ ਲੀ ਗੇ। ਆਂਦਾ ਜੱਜ ਹੋਂਦਾ ਕਰ ਲਾ ਮੇਰੀ ਬਦਲੀ ਕਰਾ ਦੋ। ਅੱਛਾ ਮੇਰੀ ਬਦਲੀ ਕਰਾ ਦੋ। ਮੈਂ ਕਿਹਾ ਵੀ ਰੇ ਜੇ ਬਦਲੀ ਕਰਾਉਣ ਵਾਲੇ ਤਾਂ ਤੈਨੂੰ ਪੈਸੇ ਗੋਦ ਦੰਦੇ ਤੇ ਲੈ 100 ਗੇੜਾ ਕੋ ਮਾਰਦੇ। ਅਸੀਂ ਆਂਦਾ ਜੋ ਹੁੰਦਾ ਕਰ ਲਓ। ਮੈਂ ਹਾਂ ਇਦਾਂ ਗਰਵੇ ਇੱਕ ਮੈਨੂੰ ਨਹੀਂ ਅ ਇਹਦੇ ਬਾਹਰ ਉਪਰ ਮੈਂਡ ਮੰਡ ਬੰਦੂਕ ਦੀਮ ਕਿਸਨਪੁਰ ਘੜਕਾ ਇਨੇ ਲੋਕ ਇਸ ਕੱਲੇ ਪਟਵਾਰੇ ਤੋਂ ਦੁਖੀ ਆ ਉਹਦੀ ਪਾਸਾ ਤੋਂ ਉਹਦੇ ਬੋਲ ਬਲੇ ਤੋਂ 680 ਰੁਪਏ ਗਵਰਨਮੈਂਟ ਖਰਾਬਾ ਦਿੰਦੀ ਆ ਸਾਡਾ ਪਿੰਡ ਆਲੀ ਆ ਸ਼ਾਇਦ ਮੀਡੀਆ ਜਾਂਦਾ ਰਿਹਾ ਉੱਥੇ ਘਟੋ ਘਟ 5 5 ਫੁੱਟ ਰੇਤ ਪੈ ਗਈ ਆ ਅਹੀਂ ਤੇ ਆਪਦੀ ਰੇਤ ਨਹੀਂ ਪਦੀ ਹੋਣ ਦੀ ਸਾਡਾ ਉਹਦੇ ਪੈਰੀਆਂ ਨਹੀਂ ਬਣਦੀਆਂ ਤੇ ਇਹ ਆਂਦੇ ਖਰਾਬਾ 680 ਰੁਪਏ ਜੀ ਮਿਲਣਾ ਉਹ ਵੀ ਪੰਨਾਂ ਦੇ ਉਹਦੇ ਵਿੱਚੋਂ ਪਹਿਲਾ ਹਿੱਸਾ ਦਿਓ ਫੇਰ ਬਣਾਉਣਾ ਮਿਸਾਬ ਲੋਕ ਨਹੀਂ ਦੇ ਤੋ ਨੰਬਰ ਇਹਨੂੰ ਆਜ ਤੱਕ 800 ਰੁਪਏ ਰਿਕਾਰਡ ਸੀਲਦਾ ਸਾਹਿਬ ਅਰਲਨ ਜੀ ਮੇਰੇ ਨੇ ਅੰਤਕਾਲ ਨਹੀਂ ਵਿੱਚ ਦਰਦ ਲਿਖਿਆ ਵਾ ਅੰਤਕਾਲ ਹੈਗਾ ਉਹਦਾ 800 ਰੁਪਏ ਕਿਉਂ ਨਹੀਂ ਬਣਿਆ ਕਿਧਰ ਨੂੰ ਗਿਆ ਉਹ ਤਸੀਲਦਾ ਸਾਹਿਬ ਜਾਂ ਮੀਡੀਆ ਜਾਂ ਅਫਸਰ ਕੋਈ ਵੀ ਉਹਦੀ ਕੋਹ ਕਰਨ ਆਪਾਂ ਉਹ ਮੈਨੂੰ ਤੇ ਮੈਂ ਬਹੁਤਾ ਪੜਿਆ ਨਹੀਂ ਆਰਟੀਆ ਕੀ ਪਹੁੰਚ ਹੁੰਦੇ ਆ ਉਹ ਪਾ ਕੇ ਵੀ ਮੈਨੂੰ ਸਾਕਾ ਵੀ ਇਹਨਾਂ ਰਾਜੀ ਭੁਗਤ ਕਰਕੇ ਉਹਦਾ ਖਰਾਬਾ ਸਾਡੇ ਅਗੇ ਜਾਂ ਹੋਰ ਭਲੇਮਾਨ ਲੋਕਾਂ ਉਹਨਾਂ ਦਾ ਖਰਾਬਾ ਹੋਰ ਨਵਾਂ ਨੰਬਰ ਨਾ ਕਿਉਂ ਕਿ ਗਿੱਜਿਆ ਬੰਦੇ ਨੂੰ ਗੇੜੇ ਗੁਰੇ ਮਾਰਾ ਕੇ ਜਿਹੜੇ ਬੰਦੇ ਪੜ੍ਹ ਪੜ੍ਹਦਾ ਮੁੰਡਾ ਦੇ ਉਹਦੇ ਮੋੜ ਜਾਂਦੇ ਧੱਕੇ ਖਾ ਕੇ ਇਹ ਜਾਲੀ ਨਾ ਜਾਲੀ ਨਾਆਂ ਤੇ ਕਾਉਂਟ ਖਲਾ ਕੇ ਪੈਸੇ ਪਾ ਜਾਂਦੇ ਆ ਸਾਨੂੰ 100% ਉਮੀਦ ਆ ਅਜਨ ਉਮੀਦ ਇਹ ਜੋ ਪੈਨ ਮਿਲਿਆ ਨਹੀਂ ਅਹੀਂ ਉਹ ਕਹਿ ਦਈਏ ਅੱਜ ਕਹਿ ਦਈਏ ਐਵੇਂ ਝੂਠੀ ਕੋਈ ਗੱਲ ਕਹੀਏ ਵੀ ਜਿਹੜਾ ਸਾਡੇ ਨਾਲ ਨਹੀਂ ਪਿਆ ਚਾਰਗੇ ਪਿਆਲੀ ਇੰਤਕਾਲ ਮੈਂ ਤੁਹਾਨੂੰ ਇੰਤਕਾਲ ਹੀ ਵਿਖਾਉਣਾ ਜ਼ਮੀਨ ਦੀ ਜੀਸਟੀ ਹੀ ਇੰਤਕਾਲ ਹੀ ਵਿਖਾਉਣਾ ਜੀਸਟੀ ਛੱਡੋ ਉਹਦੇ ਮੈਂ ਨਾ ਖਰਾਬਾਂ ਨਹੀਂ ਪਿਆ ਉਹ ਤਾਂ ਕਿਉਂ ਨਹੀਂ ਪਿਆ ਉਹ ਕਾਰਨ ਪਿੱਛੇ ਨਾ ਬਣ ਗਿਆ ਅਸੀਂ ਤਾਂ ਮੰਗ ਕਰਦੇ ਆ ਵੀ ਘੱਟੋ ਘੱਟ ਇਹੋ ਜਿਹੇ ਦੇ ਪਰਿਵਾਰੀਆ ਨਾ ਉਹ ਉਹਨੇ ਮੇਰੇ ਅਰਜੀ 'ਚ ਮੈਨੂੰ ਕਹਤਾ ਮੇਰੀ ਬਦ ਬਦਲੀ ਉਹ ਚਾਹੁੰਦੇ ਆ ਸਾਡੀ ਬਦਲੀ ਕਰਾਉਣ ਕੀ ਕਾਰਵਾਈ ਚਾਹੁੰਦੇ ਫਿਰ ਉਹ ਅਸੀਂ ਤਾਂ ਚਾਹੁੰਦੇ ਇਹੋ ਜਿਹੇ ਬੰਦੇ ਡਿਸਮਿਸ ਹੋਵੇ ਜਿੱਦਾਂ ਸਾਡੀ ਸਰਕਾਰ ਆ ਜਿਹੜਾ ਸਰਕਾਰ ਚਾਹੁੰਦੀ ਆ ਵੀ ਇਹੋ ਜਿਹੇ ਬਿੜਵਾਦੀ ਨੂੰ ਉਹ ਹੱਥ ਲੱਗੇ ਹੋਣ ਉਹਨੂੰ ਗਾਂ ਦੂਜਿਆਂ ਚਾਹੁੰਦੇ ਇੱਕ ਕੰਮ ਮਾਰ ਕੇ ਟੰਗੇ ਹੋਏ ਨਾ ਤੇ ਪੰਜਾਂ ਸੱਤਾਂ ਨੂੰ ਹੋਰੀ ਡਰ ਹੋਵੇ ਮੈਂ ਆਪਦੀ ਸਰਕਾਰ ਮੈਂ ਆ ਵੱਲੋਂ ਹੁੰਦਾ ਹੋਇਆ ਕਹਿੰਦਾ ਵਾਂ ਵੀ ਇਸ ਥਾਂ ਕੋਈ ਭੂਰਾ ਡਰ ਨਹੀਂ ਸਰਕਾਰ ਦਾ ਹਾਂ ਵਰਕਰ ਹੋ ਤੁਸੀਂ ਹਾਂ ਵਰਕਰ ਬਿਲਕੁਲ ਮੈਂ ਆ ਵਰਕਰ ਬਿਲਕੁਲ ਤੁਹਾਡੀ ਸਰਕਾਰ ਕਹਿ ਰਹੀ ਆ ਰਿਸ਼ਵਤ ਖੋਰੀ ਕਰ ਹਾਂ ਮੈਂ ਇਸੇ ਕਦਰ ਦਾ ਗੁੱਸਾ ਇਸੇ ਕਦਰ ਦਾ ਗੁੱਸਾ ਫੇ ਹੋਣ ਡਿਆ ਵੀ ਜੇ ਸਾਡੇ ਤੋਂ ਤਾਂ ਉਹ ਰਹੇ ਕਿਹਦੀ ਕੀ ਫਰਮਾਇਸ਼ ਕਰਾਂਗੇ ਹੋ ਰਹੇ ਕਿਹਦੀ ਕੀ ਕਰਾਂਗੇ ਦੱਸੋ ਐ ਫਿਰ ਬਿਚਤੀ ਕਰਦੇ ਸਾਡੀ ਜਿਹੜੇ ਪਟਵਾਰੀ ਆ ਨਾ ਸਾਡੇ ਬਾ ਦਾ ਆਮ ਜ਼ਿੰਮੇਦਾਰ ਤੇ ਪਰ ਆ ਬਰਾ ਬੈਠਿਆ ਸਾਡੇ ਬਾ ਦਾ ਪਟਵਾਰੀ ਇੱਕ ਜਾਵਾ ਜਾਵਾ ਪਟਵਾਰੀ ਨਹੀਂ ਗਾ ਅਸੀਂ ਉਹ ਤੋਂ ਐ ਡਰਦੇ ਆ ਬੇਦਾਖਲ ਕੱਲ ਨੂੰ ਜੇ ਮੈਂ ਜ਼ੋਰਤ ਕਰ ਲਈ ਨਾ ਕੱਲ ਨੂੰ ਮੈਂ 50 ਬੰਦੇ ਭਗਦਾ ਦੂੰਗਾ ਸਭ ਲੋਕ ਡਰਦੇ ਬੋਲਦੇ ਨਹੀਂਗੇ ਇਹ ਪਟਵਾਰੀ ਦੇ ਖਿਲਾਫ ਅਸੀਂ ਬੋਲ ਗਏ ਇਹਨਾਂ ਨੇ ਪਤਾ ਨਹੀਂ ਕੀ ਇਹਨਾਂ ਨੇ ਪਤਾ ਨਹੀਂ ਕੀ ਹੱਥ ਤੇ ਬੰਬ ਚਲਾ ਦੇਣਾ ਸਾਡੇ ਕਿਤੇ ਪੈਰੀ ਨਾ ਕਰ ਦੇਣ ਤੁਸੀਂ ਕਿਸੇ ਨੂੰ ਹੋਂ ਮੰਗ ਪੱਤਰ ਜਾਨਣਗੇ ਜਾਂ ਕੀ ਤੁਹਾਡੇ ਅਦਾ ਗੱਲ ਆਹ ਦਾਤ ਮਨਸੀਅ ਕਰਨਾ ਯੋਨ ਥੀਲਦਾਰ ਸਭ ਨੂੰ ਮੰਗ ਪੱਤਰ ਦਈਏ ਪਰ ਇਹ ਵੀ ਚਾਹੁੰਦੇ ਅੱਗੇ ਨਿਹਰਾ ਥੀਲਦਾਰ ਸਭ ਕੋਲੇ ਨਿਕਲੋਣਾ ਕਿਉਂਕਿ ਸਾਨੂੰ ਇਹ ਵੀ ਸ਼ੱਕ ਵਾ ਕਿ ਇਹ ਸਾਰੇ ਮਿਲੀ ਭੁਗਤਾ ਕਿਉਂਕਿ ਵਟਵਾਰੀ ਕਦੀ ਇੰਨੀ ਜੋਤ ਨਹੀਂ ਕਰ ਸਕਦਾ ਜਿੱਦੋਂ ਵਟਵਾਰੀ ਗਲਤ ਬੋਲਦਾ ਹਨ ਉਹ ਇਦਾਂ ਕਦੇ ਵੀ ਨਹੀਂ ਬੋਲ ਸਕਦਾ ਸਹਿਵਾ ਉਹਨੂੰ ਵੱਡੇ ਉਹਨੂੰ ਜ਼ਰੂਰ ਵੱਡੇ ਅਧਿਕਾਰ ਨੇ ਸਹਿਵਾ ਬਿਲਕੁਲ ਨਹੀਂ ਤੇ ਜੋ ਖਰਾਬਾ ਉਹਨੂੰ ਨਹੀਂ ਪਤਾ ਬਿਲਕੁਲ ਕੋਈ ਨਾ ਗੁਰਾਗਾ ਪਿਛੇ